ਫਾਈਨਲੀ ਸਾਰੀਆਂ ਕੁੜੀਆਂ ਤਿਆਰ ਹੋ ਗਈਆਂ ਨੇ ਤੇ ਬਹੁਤ ਸੋਹਣਾ ਸੋਹਣਾ ਤਿਆਰ ਹੋਈਆਂ ਨੇ ਤੇ ਆ ਗਈਆਂ ਨੇ ਪਾਰਕ ਦੇ ਵਿੱਚ। ਤੇ ਹੁਣ ਇਹ ਆਪਣੀਆਂ ਤੁਹਾਨੂੰ ਘੈਂਟ ਘੈਂਟ ਪਰਫਾਰਮੈਂਸ ਕਰਕੇ ਵਿਖਾਉਣਗੀਆਂ, ਬੋਲੀਆਂ ਪਾ ਕੇ ਵਿਖਾਉਣਗੀਆਂ, ਹੋਰ ਜਿੱਦਾਂ ਜਿੱਦਾਂ ਸਾਰਿਆਂ ਨੂੰ ਡਾਂਸ ਵਗੈਰਾ ਆਉਂਦਾ ਇਹ ਕਰਕੇ ਵਿਖਾਉਣਗੀਆਂ। ਚੰਗਾ ਜੀ, ਮਿਲਦੇ ਆ ਤੁਹਾਨੂੰ ਹੁਣ ਬੋਲੀਆਂ ਦੇ ਨਾਲ।
ਹੈਲੋ ਸਾਰੇ ਕਰੋ।
ਨਾਲ ਹੋ ਜੋ।
ਘੁਮਾਓ। ਨੀਰਜਾ ਵਾਲਾ ਕਿੱਧਰ ਗਿਆ? ਫੜ ਕੇ ਰੱਖਿਆ ਘੁੱਟ ਕੇ। ਸਾਰੇ ਇੱਕੋ ਤਰ੍ਹਾਂ ਬੋਲੋ ਨਾ।
ਚਲੋ।
ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਪਿੱਛੇ ਤੇਰੀ ਮਾਂ ਭੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ ਪਿੱਛੇ ਤੇਰੀ ਮਾਂ ਭੜਕਾਉਣੀ ਆ। ਕਿਹੜੀ ਸੱਸ ਭੜਕਾਉਣੀ? ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਅੱਜੋ ਵੀ ਬਾਪੂ ਕੱਲਾ ਵਾਜਾਂ ਮਾਰਦਾ, ਅੱਜੋ ਨੀ ਵੀਰੋ ਬਾਪੂ ਕੱਲਾ ਵਾਜਾਂ ਮਾਰਦਾ, ਮੱਝਾਂ ਮਾਰਦਾ।
ਪੀਂਘ ਤੇ ਬਹਿ ਜਾਣਾ।
ਤੇਰਾ ਸਮਾਨ ਵੀ ਵਿੱਚ ਹੀ ਆ। ਚਾਵਲਾਂ ਦਾ ਪਾਣੀ ਨੀ ਮੈਂ ਬੂਹੇ ਅੱਗੇ ਡੋਲਦਾ, ਚਾਵਲਾਂ ਦਾ ਪਾਣੀ ਨੀ ਮੈਂ ਬੂਹੇ ਅੱਗੇ ਡੋਲਦਾ, ਆਉਂਦਾ ਜਾਂਦਾ ਕਿਸੇ ਲੱਗਿਆ ਨੀ ਮੇਰੀ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰੀ ਰੋਂਦੀ ਦਾ ਹਾਸਾ, ਨਿਕਲ ਗਿਆ। ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਨੂੰ ਸੱਸ ਕੰਜਰੀਏ ਮੈਂ ਨਾ ਤੇਰੀ ਨੂੰਹ, ਸੱਸ ਕੰਜਰੀਏ ਮੈਂ ਨਾ ਤੇਰੀ ਨੂੰਹ। ਅੱਗੇ ਚੱਲ ਹੁਣ। ਕਿੰਨੇ ਮਿੰਟ ਨਿਕਲੇ? ਸ਼ੈਂਪੂ ਦੀ ਪੂੜੀ, ਇੱਕ ਸਰਫ ਦੀ ਪੂੜੀ, ਜੇ ਤੂੰ ਡਾਕਟਰ ਦਾ ਮੁੰਡਾ ਮੈਂ ਵੀ ਨਰਸ ਦੀ ਕੁੜੀ, ਜੇ ਤੂੰ ਡਾਕਟਰ ਦਾ ਮੁੰਡਾ ਮੈਂ ਵੀ ਨਰਸ ਦੀ ਕੁੜੀ, ਜੇ ਤੂੰ ਡਾਕਟਰ ਦਾ ਮੁੰਡਾ ਮੈਂ ਵੀ ਨਰਸ ਦੀ ਕੁੜੀ।
ਸਹੀ ਸੀਗਾ ਸ਼ੈਂਪੂ।
ਬਣਾਉਂਦੀ ਉੱਤੇ ਸੋ ਗਈ ਕੁੱਤੀ।
ਪੁੱਛੋ ਨੀ ਆਪਣੇ ਜੇਠ ਨੂੰ ਜਠਾਣੀ ਕਿੱਥੇ ਸੁੱਤੀ।
ਉੱਤੇ ਸੋ ਗਈ ਕੁੱਤੀ, ਪੁੱਛੋ ਨੀ ਆਪਣੇ ਜੇਠ ਨੂੰ ਜਠਾਣੀ ਕਿੱਥੇ ਸੁੱਤੀ, ਪੁੱਛੋ ਨੀ ਆਪਣੇ ਜੇਠ ਨੂੰ ਜਠਾਣੀ ਕਿੱਥੇ ਸੁੱਤੀ। ਉਤਲੇ ਚੁਬਾਰੇ ਮੈਂ ਪੇਪਰ ਪਾਉਂਦੀ, ਉਤਲੇ ਚੁਬਾਰੇ ਮੈਂ ਪੇਪਰ ਪਾਉਂਦੀ, ਪੇਪਰ ਪਾਉਂਦੀ, ਬਿੰਦੀ ਦਾ ਲਿਸ਼ਕਾਰਾ ਪੈਂਦਾ, ਬਿੰਦੀ ਦਾ ਲਿਸ਼ਕਾਰਾ ਪੈਂਦਾ, ਬਿੰਦੀ ਦਾ ਲਿਸ਼ਕਾਰਾ ਪੈਂਦਾ, ਬਿੰਦੀ ਦਾ ਲਿਸ਼ਕਾਰਾ ਪੈਂਦਾ, ਬਿੰਦੀ ਦਾ ਲਿਸ਼ਕਾਰਾ ਪੈਂਦਾ। ਫੂ ਫੂ ਕਰੋ। ਇਹ ਜੋਤੀ ਨੂੰ ਆਂਦਾ, ਜੋਤੀ ਫੂ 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 ਕਰੋ।
ਕੋਈ ਵੀ ਹਰੇ ਹਰੇ ਖਾਓ। ਮੇਰੀ ਸੱਸ ਬੜੀ ਉੱਤੇ ਪੱਤਾ ਪਾਉਣ ਦਾ ਮੁੰਡਾ ਲੈ ਗਿਆ ਪਾਕਿਸਤਾਨ ਦਾ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆਂ ਰਾਜੀ ਰਹਿ ਜਾਵੇ, ਮੈਂ ਵੀ ਮਾਂ ਖੜਕਾਉਣੀ ਆ। ਬੋਲਦੀ ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ, ਤੇਰਾ ਯਾਰ ਬੋਲਦਾ। ਅੱਗੇ ਦੀ ਤੁਸੀਂ ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਤੈਨੂੰ ਤੀਜੇ ਨੂੰ ਫਿਲਮ ਦਿਖਾਉਂਦਾ ਨੀ, ਹੱਥ ਮਿਲ ਕੇ ਬਦਾਮ ਖਵਾਉਂਦਾ ਨੀ। ਤੈਨੂੰ ਤੀਜੇ ਲਈ ਨਾ ਫਿਲਮ ਦਿਖਾਉਂਦਾ ਨੀ, ਹੱਥ ਫੜ ਕੇ ਬਦਾਮ ਖਵਾਉਂਦਾ ਨੀ। ਜੋੜਾ ਗਹਿਣਿਆਂ ਦਾ ਪਾ ਕੇ ਵੇ ਤੂੰ ਰੱਖਦੀ, ਜੋੜਾ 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 ਗਹਿਣਿਆਂ ਦਾ ਪਾ ਕੇ ਵੇ ਤੂੰ ਰੱਖਦੀ। ਗਾਣਾ ਨਹੀਂ ਆਉਂਦਾ, ਗਾਣਾ।